ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਆਪਾਂ ਗੱਲ ਕਰ ਰਹੇ ਹਾਂ ਅੱਜ ਇੱਕ ਮਰੀਜ਼ ਦੀ, ਜਿਹੜਾ ਸਾਡੇ ਕੋਲੋਂ ਸਤਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਦਵਾਈ ਲੈ ਕੇ ਗਿਆ ਸੀ। ਲਗਭਗ ਮੇਰੀ ਉਮਰ ਦਾ ਬੰਦਾ, ਜਿਹੜਾ ਕਿ ਅਫੀਮ ਖਾਂਦਾ ਸੀ। ਅਫੀਮ ਲਾਉਣ ਵਾਲਾ ਉਹਦਾ ਇੱਕ ਪੁਲਿਸ ਆਫੀਸਰ, ਜਿਹਦੇ ਕੋਲ ਉਹਦਾ ਉੱਠਣਾ ਬੈਠਣਾ ਸੀਗਾ। ਮੈਂ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਸਾਨੂੰ ਜਿਹੜੀ ਸੰਗਤ ਹੈ ਉਹਦਾ ਹੀ ਰੰਗ ਚੜ੍ਹ ਜਾਂਦਾ ਹੈ। ਠੀਕ ਹੈ, ਦੋਸਤੀ ਆਪਣੀ ਜਗ੍ਹਾ, ਪਰ ਕਿਸੇ ਨੂੰ ਨਸ਼ੇ ਤੇ ਲਾ ਦੇਣਾ ਇਹ ਬਹੁਤ ਭੈੜੀ ਗੱਲ ਹੈ। ਕੋਈ ਬੰਦਾ ਲੱਗਿਆ ਹੋਇਆ ਉਹ ਅੱਗੇ ਕਿਸੇ ਨੂੰ ਹੋਰ ਜਾਗ ਲਾ ਦਿੰਦਾ ਹੈ। ਇਹ ਚੀਜ਼ਾਂ ਸਮਾਜ ਵਾਸਤੇ ਬੜੀਆਂ ਘਾਤਕ ਸਿੱਧ ਹੋ ਰਹੀਆਂ ਨੇ ਔਰ ਕਿਤੇ ਨਾ ਕਿਤੇ ਫਿਰ ਸਾਨੂੰ ਇਹਦਾ ਖਮਿਆਜਾ ਵੀ ਭੁਗਤਣਾ ਪੈਂਦਾ। ਜਦੋਂ ਬੀਜ ਜਿਹੋ ਜਿਹਾ, ਕਿਉਂਕਿ ਗੁਰਬਾਣੀ ਕਹਿੰਦੇ ਜਿਹਾ ਬੀਜੈ ਸੋ ਲੂਣੈ ਕਰਮਾ ਸੰਦੜਾ ਖੇਤ। ਭਾਵੇਂ ਕੋਈ ਕਿਸੇ ਨੂੰ ਜਾਣ ਬੁੱਝ ਕੇ ਤਾਂ ਨਸ਼ਾ ਨਹੀਂ ਲਾਉਂਦਾ, ਉਹਨਾਂ ਦਾ ਵੀ ਇੱਕ ਪਿਆਰ ਕਰਨ ਦਾ, ਇੱਕ ਕੰਪਨੀ ਕਰਨ ਦਾ ਇੱਕ ਅਲੱਗ ਹੀ ਤਰੀਕਾ ਹੁੰਦਾ। ਜਿਹੜੇ ਬੰਦੇ ਨਸ਼ਾ ਕਰਦੇ ਨੇ, ਉਹਨਾਂ ਨੂੰ ਇਹ ਹੁੰਦਾ ਵੀ ਜੇ ਇਹ ਬੰਦੇ ਨੂੰ ਮੈਂ ਜਿਹੜੀ ਚੀਜ਼ ਖਾਂਦਾ ਹੈ ਇਹਨੂੰ ਵੀ ਇਹਦਾ ਮਜ਼ਾ ਚਖਾ ਦੇਵਾਂ ਤਾਂ ਸਾਡੀ ਗੱਲਬਾਤ ਜਿਹੜੀ ਹੋਰ ਵਧੀਆ ਹੋ ਸਕਦੀ ਹੈ, ਸਾਡੀ ਜਿਹੜੀ ਦੋਸਤੀ ਹੈ ਹੋਰ ਗੂੜ੍ਹੀ ਹੋ ਸਕਦੀ ਹੈ, ਔਰ ਇਸ ਤਰ੍ਹਾਂ ਹੁੰਦਾ ਵੀ ਹੈ। ਪਰ ਇਹਨਾਂ ਚੀਜ਼ਾਂ ਨੂੰ ਦਰਕਨਾਰ ਕਰ ਕਰਦਿਆਂ ਮੈਂ ਇਹ ਵੀ ਗੱਲ ਕਹਿੰਦਾ ਹੁੰਦਾ ਕਿ ਮੇਰੇ ਵੀ ਦੋਸਤ ਸੀ, ਉਹਨਾਂ ਨੇ ਮੈਨੂੰ ਵੀ ਕਈ ਵਾਰੀ ਇਹ ਚੀਜ਼ਾਂ ਆਖੀਆਂ, ਪਰ ਮੈਂ ਕਦੇ ਵੀ ਕੋਈ ਵੀ ਨਸ਼ਾ ਟੱਚ ਨਹੀਂ ਕੀਤਾ। ਅੱਜ ਮੈਂ ਗੱਲ ਜਿਹੜੇ ਮਰੀਜ਼ ਦੀ ਕਰ ਰਿਹਾ, ਇਹ ਮਰੀਜ਼ ਸਾਡੇ ਕੋਲੋਂ ਸਤਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਦਵਾਈ ਦਸ ਦਿਨ ਦੀ ਲੈ ਕੇ ਗਿਆ ਸੀ। ਮਰੀਜ਼ ਬਿਲਕੁਲ ਠੀਕ ਹੋਇਆ, ਕਿਉਂਕਿ ਜਦੋਂ ਸਾਨੂੰ ਸੋਸ਼ਲ ਮੀਡੀਆ 'ਤੇ ਦੇਖਿਆ ਤਾਂ ਸਾਡੇ ਨਾਲ ਗੱਲਬਾਤ ਕੀਤੀ, ਆਇਆ, ਉਹਨੇ ਦੱਸਿਆ ਕਿ ਮੇਰੇ ਬੱਚੇ ਇੱਦਾਂ ਦਾ ਕਰਕੇ ਦੋ ਬੱਚੇ ਨੇ, ਦੋਨੋਂ ਬੱਚੇ ਬਾਹਰ, ਇੱਕ ਬੇਟੀ ਯੂ ਐਸ ਏ ਆ ਔਰ ਬੇਟਾ ਕੈਨੇਡਾ ਦੇ ਵਿੱਚ ਸੈਟਲ ਆ। ਭਰਾ ਵੀ ਉਹਨਾਂ ਦੇ ਬਾਹਰ ਨੇ, ਵਿਦੇਸ਼ਾਂ ਦੇ ਵਿੱਚ, ਯੂ ਐਸ ਏ ਸੈਟਲ ਨੇ ਔਰ ਉਹ ਖੇਤੀਬਾੜੀ ਦਾ ਕੰਮਕਾਰ ਆਪ ਦੇਖਦੇ ਆ। ਸੋ ਉੱਥੋਂ ਕਦੇ-ਕਦੇ ਅਫੀਮ ਖਾਣ ਦੀ ਸ਼ੁਰੂਆਤ ਹੁੰਦੀ ਆ, ਫਿਰ ਮਜਬੂਰੀ ਇੰਨੀ ਬਣ ਜਾਂਦੀ ਆ ਕਿ ਘਰ ਦੇ ਹਾਲਾਤ ਦੇਖੋ, ਜਿਹਦੇ ਭਰਾ ਵਿਦੇਸ਼ ਵਿੱਚ ਸੈੱਟ ਨੇ ਉਹ ਬੰਦਾ ਵੀ ਆਰਥਿਕ ਤੌਰ 'ਤੇ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਇੰਨਾ ਕੁ ਟੁੱਟ ਜਾਂਦਾ ਹੈ ਕਿ ਉਹ ਬੰਦਾ ਆਪਣਾ ਇਲਾਜ ਕਰਾਉਣ ਤੋਂ ਅਸਮਰੱਥ ਹੋ ਜਾਂਦਾ ਹੈ, ਆਪਣਾ ਕਾਰੋਬਾਰ, ਖੇਤੀ ਪੱਤੀ ਦਾ ਜੋ ਕੰਮਕਾਰ ਆ ਉਹ ਸੰਭਾਲਣ ਤੋਂ ਵੀ ਅਸਮਰੱਥ ਹੋ ਜਾਂਦਾ ਹੈ। ਨਸ਼ਾ ਕੋਈ ਵੀ ਆ, ਛੋਟਾ ਹੈ, ਵੱਡਾ ਹੈ, ਨੁਕਸਾਨ ਹਰ ਨਸ਼ੇ ਦੇ ਨੇ। ਅਸੀਂ ਨਸ਼ਾ ਖਾਣ ਵਾਸਤੇ ਪੈਦਾ ਨਹੀਂ ਹੋਏ ਹੋਏ। ਨਸ਼ਾ ਸਰੀਰ ਨੂੰ ਲਾ ਲੈਣਾ ਇਹ ਵੀ ਇੱਕ ਬਹੁਤ ਵੱਡਾ ਰੋਗ ਹੈ। ਆ ਬੈਲ ਮੁਝੇ ਮਾਰ ਵਾਲੀ ਗੱਲ ਵੀ ਅਸੀਂ ਆਪ ਕਰ ਲੈਂਦੇ ਹਾਂ। ਸੋ ਦੋਸਤੋ, ਇਹ ਵੀਰ ਨੇ ਦਵਾਈ ਸਾਡੇ ਕੋਲੋਂ ਕੀਤੀ, ਸ਼ੁਰੂ ਕੀਤੀ, ਖਾਧੀ ਔਰ ਜਿੰਨੀ ਕੁ ਅਸੀਂ ਡੋਜ਼ ਦਿੱਤੀ ਸੀ ਉਸੇ ਡੋਜ਼ ਨੂੰ ਘਟਾ ਘਟਾ ਕੇ ਉਸੇ ਡੋਜ਼ ਦੇ ਨਾਲ ਬਿਲਕੁਲ ਠੀਕ ਹੋ ਗਿਆ।
ਸਵੇਰੇ ਮੈਨੂੰ ਫੋਨ ਆਉਂਦਾ ਹੈ ਕਿ ਡਾਕਟਰ ਸਾਹਿਬ ਅੱਜ ਅਸੀਂ ਦਵਾਈ ਨੂੰ ਆਉਣਾ ਹੈ। ਅੱਜ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਹੈ, ਭਾਵ ਕਿ ਲਗਭਗ ਦੋ ਮਹੀਨੇ ਤੋਂ ਬਾਅਦ ਉਹ ਮਰੀਜ਼ ਮੇਰੇ ਕੋਲ ਆਉਂਦਾ ਹੈ। ਆਇਆ ਕਿਉਂ? ਫੀਮ ਛੱਡ ਚੁੱਕਿਆ ਸੀ, ਹੁਣ ਦੁਬਾਰਾ ਫਿਰ ਦਸ ਕੁ ਦਿਨ ਤੋਂ ਦੁਬਾਰਾ ਫੀਮ ਫੇਰ ਖਾਣੀ ਸ਼ੁਰੂ ਕਰ ਦਿੱਤੀ। ਪੰਜ ਕੁ ਦਿਨ ਤੋਂ ਨਾਲ ਸ਼ਰਾਬ ਵੀ ਪੀਣੀ ਸ਼ੁਰੂ ਕਰ ਦਿੱਤੀ। ਸ਼ਰਾਬ ਨੇ ਇੰਨਾ ਦਿਮਾਗ 'ਤੇ ਅਸਰ ਪਾਇਆ ਕਿ ਉਹ ਮਰੀਜ਼ ਦੇ ਦੱਸਣ ਮੁਤਾਬਕ, ਮੈਂ ਨਾਂ ਲੈਣ ਤੋਂ ਗੁਰੇਜ਼ ਹੀ ਕਰ ਰਿਹਾ, ਪਰ ਪਿੰਡ ਇਹਨਾਂ ਦਾ ਮਹੰਦਪੁਰ ਬਲਾਚੌਰ ਨੇੜੇ ਨਵਾਂ ਸ਼ਹਿਰ ਹੈ। ਕਹਿੰਦੇ ਭਾਜੀ ਮੈਂ ਰਾਤੀਂ ਸੁਸਾਈਡ ਕਰਨ ਲੱਗਿਆ ਸੀ। ਇਹ ਵੀਡੀਓ ਮੈਂ ਤਾਂ ਉਹਨਾਂ ਦੇ ਨਾਂ 'ਤੇ ਬਣਾਈ ਹੈ। ਆਹ ਪਰਚੀ ਤੁਸੀਂ ਦੇਖ ਸਕਦੇ ਹੋ, ਸਤਾਰਾਂ ਨੌ ਦੋ ਹਜ਼ਾਰ ਤੇਈ ਨੂੰ ਦਵਾਈ ਲੈ ਕੇ ਗਏ ਸੀ। ਅੱਜ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਦੁਬਾਰਾ ਸਾਡੇ ਕੋਲੋਂ ਮੈਡੀਸਨ ਲੈ ਕੇ ਗਏ ਨੇ। ਇਹਨਾਂ ਦੇ ਦੋਸਤ ਨੇ ਗੱਲ ਕੀਤੀ ਇਹਨਾਂ ਦੇ ਨਾਲ ਸਵੇਰੇ, ਫਿਰ ਉਹੀ ਦੋਸਤ ਜਿਹੜਾ ਪਹਿਲਾਂ ਲੈ ਕੇ ਆਇਆ ਸੀ, ਉਹੀ ਦੋਸਤ ਸਵੇਰੇ ਦਸ ਕੁ ਵਜੇ ਮੇਰੇ ਕੋਲ ਉਹਨਾਂ ਨੂੰ ਲੈ ਕੇ ਆਇਆ। ਮੈਂ ਇੱਥੇ ਦਵਾਈ ਖਿਲਾਈ, ਥੋੜ੍ਹੀ ਦੇਰ ਪਾਣੀ ਧਾਣੀ ਪਿਲਾਇਆ, ਰਿਲੈਕਸ ਕੀਤਾ, ਫਿਰ ਉਹਨਾਂ ਨੂੰ ਵਾਪਸ ਤੋਰ ਦਿੱਤਾ। ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ, ਕਹਿੰਦਾ ਮੈਂ ਸਰਵਿਸ ਰਿਵਾਲਵਰ ਆ ਉਹਦੇ ਕੋਲ, ਲਾਇਸੈਂਸਡ ਰਿਵਾਲਵਰ ਆ, ਛੇ ਗੋਲੀਆਂ ਕਹਿੰਦਾ ਮੈਂ ਲੋਡ ਕਰ ਲਈਆਂ ਔਰ ਮੇਰਾ ਮਨ ਕਰਦਾ ਸੀ ਕਿ ਮੈਂ ਸੁਸਾਈਡ ਕਰ ਲਵਾਂ। ਅਚਨਚੇਤ ਉਹਨਾਂ ਦੇ ਦੋਸਤ ਦਾ ਫੋਨ ਚਲਾ ਜਾਂਦਾ ਹੈ। ਫੋਨ ਚੁੱਕਦੇ ਨੇ, ਉਹ ਦੋਸਤ ਪੁੱਛਦਾ ਹੈ ਕਿ ਹਾਂ ਕੀ ਕਰ ਰਿਹਾ ਹੈ, ਤਾਂ ਉਹਨੇ ਦੱਸ ਦਿੱਤਾ ਕਿ ਮੈਂ ਇੱਦਾਂ ਦਾ ਕਰਕੇ ਮਤਲਬ ਵੀ ਮੈਂ ਤਾਂ ਬਹੁਤ ਦੁਖੀ ਹਾਂ, ਮੈਂ ਬਸ ਮਰਨ ਲੱਗਿਆ। ਅਤੇ ਉਹ ਦੋਸਤ ਨੇ ਉਹਨੂੰ ਬਚਾਇਆ, ਉਹਦਾ ਵੀ ਧੰਨਵਾਦ। ਦੋਸਤੋ, ਇਸ ਤਰ੍ਹਾਂ ਦੇ ਹਾਲਾਤ ਕਦੋਂ ਪੈਦਾ ਹੁੰਦੇ ਆ? ਜਦੋਂ ਅਸੀਂ ਹਾਲਾਤਾਂ ਨੂੰ ਆਪਣੇ ਹੱਥੋਂ ਆਪ ਕੱਢ ਦਿੰਦੇ ਹਾਂ। ਸਭ ਤੋਂ ਕੀਮਤੀ ਸਾਡੇ ਕੋਲ ਸਵਾਸ, ਸਾਡਾ ਸਰੀਰ ਅਤੇ ਸਮਾਂ ਹੈ। ਜਿਹੜਾ ਬੰਦਾ ਇਹਨਾਂ ਚੀਜ਼ਾਂ ਦੀ ਸੰਭਾਲ ਕਰ ਲੈਂਦਾ ਹੈ, ਉਹਨੂੰ ਸੁੱਖ ਲੈਣ ਵਾਸਤੇ, ਸਵਾਦ ਲੈਣ ਵਾਸਤੇ ਹੋਰ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ। ਔਰ ਜਿਹੜੇ ਬੰਦੇ ਆਪਣੀ ਸਰੀਰ ਦੀ ਸੰਭਾਲ ਨਹੀਂ ਕਰਦੇ, ਹੁਣ ਜੇ ਕੋਈ ਬੰਦਾ ਕਹੇ ਕਿ ਅਫੀਮ ਕਿਹੜਾ ਸਰੀਰ ਨੂੰ ਨੁਕਸਾਨ ਕਰਦੀ ਹੈ, ਤਾਂ ਇਹ ਵੀਡੀਓ ਅਤੇ ਇਹ ਜਿਹੜਾ ਰਿਕਾਰਡ ਮੇਰੇ ਕੋਲ ਪਿਆ, ਇਹ ਮੈਂ ਉਸ ਬੰਦਿਆਂ ਨੂੰ ਦਿਖਾ ਸਕਦਾ ਵੀ ਉਸ ਬੰਦੇ ਨੂੰ ਪੁੱਛੋ ਵੀ ਉਹ ਅਫੀਮ ਤੋਂ ਬਿਨਾਂ ਵੀ ਹੋਰ ਕੋਈ ਨਸ਼ਾ ਕਰਦਾ ਸੀ? ਬਿਲਕੁਲ ਨਹੀਂ, ਇਕੱਲੀ ਅਫੀਮ ਖਾਂਦਾ ਹੁੰਦਾ ਸੀ। ਆਹ ਸ਼ਰਾਬ ਤਾਂ ਦੋ ਚਾਰ ਦਿਨ ਤੋਂ ਪੀਤੀ ਆ ਉਹਨੇ। ਭਾਵ ਕਿ ਇਹ ਚੀਜ਼ਾਂ ਨੇ ਜਿਹੜੀਆਂ ਸਾਡੇ ਸਰੀਰ ਦਾ ਸੱਤਿਆਨਾਸ਼ ਕਰ ਦਿੰਦੀਆਂ ਹੈ। ਸਾਡੀ ਸੋਚਣ ਸ਼ਕਤੀ, ਸਾਡਾ ਦਿਮਾਗ, ਸਾਡਾ ਸਰਮਾਇਆ, ਸਾਡਾ ਸਮਾਂ, ਸਾਡੀ ਸਿਹਤ, ਸਾਡਾ ਸਤਿਕਾਰ, ਸਾਡਾ ਸੁੱਖ, ਸਾਡਾ ਸਵਾਦ, ਸਾਰਾ ਕੁਝ ਹੀ ਨਸ਼ਾ ਖਤਮ ਕਰ ਦਿੰਦਾ ਹੈ। ਭਾਵੇਂ ਨਸ਼ਾ ਕਿਸੇ ਵੀ ਤਰ੍ਹਾਂ ਦਾ ਹੈ, ਛੋਟਾ ਹੈ, ਵੱਡਾ ਹੈ। ਹੁਣ ਉਹ ਵੀਰ ਸਤਾਰਾਂ ਨੌ ਪੱਚੀ ਤੋਂ ਬਾਅਦ ਅੱਜ ਫੇਰ ਸਾਡੇ ਕੋਲ ਆਉਂਦਾ, ਕਿਉਂ ਆਉਂਦਾ? ਕਿਉਂਕਿ ਮੈਡੀਸਨ ਹੈ ਹੀ ਇਸ ਤਰ੍ਹਾਂ ਦੀ ਹੈ, ਮੈਡੀਸਨ ਹੈ ਹੀ ਬਹੁਤ ਵਧੀਆ। ਮੈਂ ਆਪਣੀ ਹੋਰ ਵੀਡੀਓ ਦੇ ਵਿੱਚ ਵੀ ਕਹਿੰਦਾ ਹੁੰਦਾ, ਆਖਦਾ ਹੁੰਦਾ ਕਿ ਜਿਹੜਾ ਬੰਦਾ ਡਾਕਟਰ ਕੁੰਡਲਸ ਕੋਲ ਇੱਕ ਵਾਰੀ ਚਲਾ ਗਿਆ, ਜਦੋਂ ਦੁਬਾਰਾ ਜੇ ਨਸ਼ੇ ਨੂੰ ਲੱਗ ਜਾਂਦਾ ਹੈ, ਤਾਂ ਜਦੋਂ ਵੀ ਉਹਨਾਂ ਦਾ ਮਨ ਬਣੂਗਾ ਕਿ ਮੈਂ ਦਵਾਈ ਖਾਣੀ ਆ, ਤਾਂ ਉਹ ਸਾਨੂੰ ਯਾਦ ਕਰੂਗਾ। ਇਹ ਮੈਂ ਕਈ ਸਾਲ ਪਹਿਲਾਂ ਦੀ ਗੱਲ ਕਹਿੰਦਾ ਹੁੰਦਾ ਤੇ ਉਹ ਗੱਲ ਪਰਮਾਤਮਾ ਦੀ ਪ੍ਰਤੱਖ ਨੂੰ ਪ੍ਰਮਾ- ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਇਹ ਗੱਲਾਂ ਪ੍ਰਮਾਣਿਤ ਨੇ ਕਿ ਉਹ ਵੀਰ ਸਾਡੇ ਕੋਲ ਸਵੇਰੇ ਆਇਆ, ਅੱਜ ਫੇਰ ਸਵੇਰੇ ਨੂੰ ਸੱਤ ਹਜ਼ਾਰ ਰੁਪਏ ਦਵਾਈ ਸੀ ਬਣਾ ਕੇ ਦਸ ਕੁ ਦਿਨ ਦੀ ਦਿੱਤੀ ਆ। ਤੇ ਮੈਂ ਅਰਦਾਸ ਵੀ ਕਰਦਾ ਸੱਚੇ ਪਾਤਸ਼ਾਹ ਉਸ ਵੀਰ ਨੂੰ ਚੜ੍ਹਦੀ ਕਲਾ ਬਖਸ਼ਣ, ਉਹਦਾ ਜਿਹੜਾ ਆਤਮਿਕ ਬਲ ਹੈ ਉਹ ਉਹਨੂੰ ਮਿਲੇ ਤੇ ਉਹਦਾ ਸਰੀਰ ਉਹਨੂੰ ਸਰੀਰਕ ਤੌਰ ਤੇ ਸੁੱਖ ਮਿਲੇ ਤੇ ਉਹ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਜਾਂ ਆਪਣੇ ਪਰਿਵਾਰ ਦੀ ਸਾਂਭ ਸੰਭਾਲ ਕਰ ਸਕੇ। ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਵੀ ਕਰਨਾ। ਜੇ ਤੁਹਾਡਾ ਕੋਈ ਆਪਣਾ ਕੋਈ ਮਿੱਤਰ ਪਿਆਰਾ, ਕੋਈ ਦੋਸਤ, ਕੋਈ ਬੱਚਾ ਕਿਸੇ ਵੀ ਤਰ੍ਹਾਂ ਕਰਕੇ ਕਿਸੇ ਵੀ ਨਸ਼ੇ ਦੇ ਵਿੱਚ ਹੈ ਤਾਂ ਸਾਡੇ ਨਾਲ ਸਾਡੇ ਦਿੱਤੇ ਹੋਏ ਨੰਬਰ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ, ਚੁਰਾਨਵੇਂ ਛੇ ਸੌ ਛੱਤੀ ਇਕਾਹਠ ਪੰਜ ਸੌ ਚੁਰੰਜਾ ਤੇ ਸੰਪਰਕ ਸੰਪਰਕ ਕਰ ਲਿਓ। WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, YouTube ਤੇ ਵੀ ਸਾਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।